ਤੁਸੀਂ ਹਿੰਦੀ 'ਚ ਵੀ ਸੁਣ ਲਿਆ ਵਾ, ਵੀ ਜਾਣਕਾਰੀ ਲੈ ਲਈ ਆਪਾਂ ਵੀ ਵਿਊ ਕਿੱਦਾਂ ਫੇਸਬੁੱਕ ਤੇ ਵਧਾਉਣੇ ਆ। ਪੰਜਾਬੀ 'ਚ ਤੁਹਾਨੂੰ ਮੈਂ ਦੱਸੂੰਗਾ ਵਿਊ ਕਿੱਦਾਂ ਆਪਾਂ ਵਧਾਉਣੇ ਆ ਫੇਸਬੁੱਕ ਦੇ, ਠੀਕ ਆ ਜੀ। ਉਹਦੇ ਵਿੱਚ ਕੀ ਕਰਨਾ ਆਪਾਂ ਵੀ 100 ਆਪਣਾ ਫੋਲੋਵਰ ਹੋਵੇ, 100 ਫੋਲੋਵਰ ਤੋਂ 60 ਦਿਨ ਪੁਰਾਣਾ ਆਪਣਾ ਪੇਜ ਹੋਵੇ ਤੇ ਫੇਰ ਆਪਣਾ ਲਾਈਵ ਖੁੱਲ੍ਹ ਜਾਂਦਾ ਵਾ, ਠੀਕ ਆ ਜੀ। ਲਾਈਵ ਜਦੋਂ ਖੁੱਲ੍ਹ ਜਾਂਦਾ, ਕਿਤੇ ਵੀ ਤੁਸੀਂ ਲਾਈਵ ਗੱਲ ਕਰ ਸਕਦੇ ਹੋ, ਲਾਈਵ ਤੁਸੀਂ ਮੁੱਦੇ ਦੀਆਂ ਗੱਲਾਂ ਕਰ ਸਕਦੇ ਹੋ। ਇਸ ਤਰ੍ਹਾਂ ਵੀ ਵਿਊ ਵੱਧ ਜਾਂਦੇ ਹੁੰਦੇ ਆ। ਤੇ ਜਦੋਂ ਤੁਸੀਂ ਵਿਊ ਤੁਹਾਡੇ ਵੱਧ ਜਾਂਦੇ, ਕਿਉਂਕਿ ਤਕਰੀਬਨ ਹਰੇਕ ਬੰਦਾ ਲਾਈਵ ਹੀ ਜ਼ਿਆਦਾ ਦੇਖਦਾ, ਲਾਈਵ ਨੂੰ ਛੱਡ ਕੇ ਨਹੀਂ ਕੋਈ ਜਾ ਸਕਦਾ ਹੁੰਦਾ, ਲਾਈਵ ਦੇਖੀ ਜਾਂਦਾ ਹੁੰਦਾ, ਠੀਕ ਹੈ ਜੀ। ਇੱਕ ਤੇ ਇਹ ਤਰੀਕਾ ਹੋ ਗਿਆ। ਦੂਸਰਾ ਤਰੀਕਾ, ਆਪਾਂ ਜਦੋਂ ਸ਼ੇਅਰ ਦੇ ਬਟਨ ਤੇ ਆਉਂਦੇ ਆ, ਠੀਕ ਆ ਜੀ, ਉਹਦੇ ਵਿੱਚ ਆਪਾਂ ਸ਼ੇਅਰ ਦਾ ਬਟਨ ਤੇ ਜਦੋਂ ਨੱਪਦੇ ਆ ਤਾਂ ਥੱਲੇ ਆਪਣੇ ਗਰੁੱਪ ਆ ਜਾਂਦਾ ਵਾ। ਗਰੁੱਪ ਦੇ ਵਿੱਚ ਜਾ ਕੇ ਤੁਸੀਂ ਇੱਕ ਗਰੁੱਪ ਦੇ ਵਿੱਚ ਸ਼ੇਅਰ ਕਰਨੀ, ਦੋ ਗਰੁੱਪਾਂ ਦੇ ਵਿੱਚ ਕਰਨੀ, ਤਕਰੀਬਨ ਤੁਸੀਂ ਤਿੰਨਾਂ ਦੇ ਵਿੱਚ ਕਰਨੀ ਆ ਜਾਂ 10ਾਂ ਦੇ ਵਿੱਚ ਕਰਨੀ ਤੁਸੀਂ, ਉਹਦੇ ਵਿੱਚ ਤੁਸੀਂ 10ਾਂ ਗਰੁੱਪਾਂ ਦੇ ਵਿੱਚ ਵੀ ਸ਼ੇਅਰ ਕਰ ਸਕਦੇ ਹੋ। ਇਸ ਤਰ੍ਹਾਂ ਵੀ ਤੁਹਾਡੇ ਵਿਊ ਵੱਧ ਜਾਂਦੇ। ਤੇ ਜ਼ਿਆਦਾ ਤਾਂ ਤੁਸੀਂ ਲਾਈਵ ਕਰੋਗੇ ਤਾਂ ਤੁਹਾਨੂੰ ਇਹ 'ਚ ਫਾਇਦਾ ਹੋਊਗਾ ਲਾਈਵ ਦੇ ਵਿੱਚ, ਠੀਕ ਆ ਜੀ। ਲਾਈਵ ਦੇ ਵਿੱਚ ਇਹ ਆ ਵੀ ਹਰ ਰੋਜ਼ ਲਾਈਵ ਹੋਊਗਾ ਤੇ ਵਿਊ ਤੁਹਾਡੇ ਵਧੀ ਜਾਣੇ ਆ ਤੇ ਉਹਦੇ ਵਿੱਚ ਲੱਖਾਂ ਦੇ ਵਿੱਚ ਤੁਹਾਡੇ ਵਿਊ ਹੋ ਜਾਂਦੇ, ਠੀਕ ਆ ਜੀ। ਇਸ ਤਰ੍ਹਾਂ ਤੁਸੀਂ ਕਰੋ ਤਾਂ ਤੁਹਾਡੇ ਵਿਊ ਵਧਣ ਲੱਗ ਪੈਂਦੇ।